ਵਿਕਾਸ ਹੋਇਆ। ਆਹ ਦੇਖ ਲਓ ਵਿਕਾਸ ਕਿੰਨਾ। ਲੋਕਾਂ ਦੇ ਟੂਟੀਆਂ ਮੋਟਰਾਂ ਇਹ ਖਰਾਬ ਹੋ ਚੁੱਕੀਆਂ ਨੇ ਇਹਨਾਂ ਦੀ ਬਦੌਲਤ। ਆਹ ਦੇਖੋ ਜੀ, ਜਿਹੜਾ ਨਵਾਂ ਵਾਟਰ ਬਾਕਸ ਲੱਗਿਆ ਗਾਂਧੀ ਨਗਰ ਵਿਖੇ ਰਾਮਬਾਗ ਦੇ ਵਿੱਚ, ਉਹਦਾ ਹਾਲ ਦੇਖ ਲਓ ਜੀ। ਆਹ ਦੇਖ ਲਓ, ਆਹ ਮੋਟਰ ਜੀ ਸਾਰੀ ਬਰੇਤੀ ਨਾਲ ਜਾਮ ਹੋ ਗਈ, ਲੀਕ ਹੋ ਗਈ। ਕਈ ਘਰਾਂ ਦੀਆਂ ਪ੍ਰੋਬਲਮਾਂ ਇਹ। ਆਹ ਇਹੋ ਜਿਹਾ ਪਾਣੀ ਆਉਂਦਾ ਜੀ। ਜਿਹੜੇ ਕਹਿੰਦੇ ਅਸੀਂ ਵਾਟਰ ਬਾਕਸ ਦਾ ਪਾਣੀ ਸਾਫ਼ ਘਰ ਘਰ ਪਹੁੰਚਾ ਰਹੇ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਕਿੰਨੇ ਦਿਨਾਂ ਤੋਂ ਅਸੀਂ ਕਮੇਟੀ ਦੇ ਵਿੱਚ ਵੀ ਇਕੱਠੇ ਹੋ ਕੇ ਜਾ ਆਏ ਹਾਂ, ਐਮ ਸੀ ਸਾਹਿਬਾਨ ਨੂੰ ਵੀ ਕਹਿ ਚੁੱਕੇ ਹਾਂ। ਹਰ ਵਾਰ ਇਹੀ ਕਹਿਣ ਨੂੰ ਮਿਲਦਾ ਕਿ ਦੋ ਚਾਰ ਦਿਨਾਂ ਦੇ ਵਿੱਚ ਇਹਦਾ ਹੱਲ ਹੋ ਜਾਏਗਾ। ਇਹ ਦੇਖ ਲਓ ਹਾਲ, ਕਿੰਨਾ ਬੁਰਾ ਹਾਲ ਹੈ ਜੀ। ਲੋਕ ਜਿਨ੍ਹਾਂ ਦੇ ਘਰੇ ਕੋਈ ਫਿਲਟਰ ਨਹੀਂ ਹੈਗਾ, ਉਹ ਦੇਖ ਲਓ ਆਹੀ ਪਾਣੀ ਪੀਣ ਲਈ ਮਜਬੂਰ ਨੇ ਜੀ। ਵੀਡੀਓ ਪਾਉਣ ਦਾ ਮਕਸਦ ਇੰਨਾ ਹੀ ਸੀ ਕਿ ਥੋੜ੍ਹਾ ਜਿਹਾ ਇਹਦੇ ਤੇ ਸੁਣਵਾਈ ਹੋ ਜੇ ਤੇ ਇਸ ਚੀਜ਼ ਦਾ ਹੱਲ ਹੋ ਜੇ ਜੀ। ਧੰਨਵਾਦ। ਵਿਕਾਸ ਹੋਇਆ। ਆਹ ਦੇਖ ਲਓ ਵਿਕਾਸ ਕਿੰਨਾ। ਲੋਕਾਂ ਦੇ ਟੂਟੀਆਂ ਮੋਟਰਾਂ ਇਹ ਖਰਾਬ ਹੋ ਚੁੱਕੀਆਂ ਨੇ ਇਹਨਾਂ ਦੀ ਬਦੌਲਤ। ਆਹ ਦੇਖੋ ਜੀ, ਜਿਹੜਾ ਨਵਾਂ ਵਾਟਰ ਬਾਕਸ ਲੱਗਿਆ ਗਾਂਧੀ ਨਗਰ ਵਿਖੇ ਰਾਮਬਾਗ ਦੇ ਵਿੱਚ, ਉਹਦਾ ਹਾਲ ਦੇਖ ਲਓ ਜੀ। ਆਹ ਦੇਖ ਲਓ, ਆਹ ਮੋਟਰ ਜੀ ਸਾਰੀ ਬਰੇਤੀ ਨਾਲ ਜਾਮ ਹੋ ਗਈ।